ਸਾਡੇ ਜਿੰਨੇ ਸਾਡੇ ਕਿਸਾਨ ਵੀਰ ਹੈ, ਉਹ ਬੀਜੇਪੀ ਦੇ ਨਾਲ ਹੈ, ਬੀਜੇਪੀ ਦਾ ਸਾਥ ਦੇਣਗੇ। ਅਸੀਂ 2027 ਚ ਅਵੱਸ ਸਰਕਾਰ ਬਣਾਵਾਂਗੇ, ਮੈਜੋਰਟੀ ਨਾਲ ਸਰਕਾਰ ਬਣਾਵਾਂਗੇ। ਦਾਅਵੇ ਨਾਲ ਕਹਿਣਾ ਹੈ, ਇਹ ਪਾਲਿਸੀ ਕਿਸਾਨ ਇਹਦੇ ਸਰਕਾਰ ਨੂੰ ਰੱਦ ਕਰਨੀ ਪਊ, ਆਮ ਆਦਮੀ ਪਾਰਟੀ ਸਰਕਾਰ ਨੂੰ। ਕਾਂਗਰਸ ਸੱਤਾ 'ਚ ਆਈ, ਚਾਹੇ ਆਮ ਆਦਮੀ ਪਾਰਟੀ ਸੱਤਾ 'ਚ ਆਈ, ਕੋਈ ਸੜਕ ਬਣਾਈ ਦੱਸੋ, ਕੋਈ ਰੋਡ ਬਣਾਈ ਦੱਸੋ। ਇੱਕ ਆਮ ਆਦਮੀ ਪਾਰਟੀ ਨੂੰ ਮੈਂ ਚੈਲੰਜ ਕਰਦਾ ਹਾਂ, ਕਿਸੇ ਇੱਕ ਸਕੂਲ ਦਾ ਨਾਂ ਦੱਸ ਦੇਣ ਇਹਨਾਂ ਨੇ ਕੋਈ ਇੱਕ ਸਕੂਲ ਬਣਾਇਆ ਹੋਵੇ ਜਿਹਦਾ ਨੀਂਹ ਪੱਥਰ ਰੱਖ ਕੇ ਕੰਸਟਰਕਸ਼ਨ ਕਰਕੇ ਇਹਨਾਂ ਨੇ ਤਿਆਰ ਕੀਤਾ ਹੋਵੇ।
ਹਰਦੇਵ ਜੀ, ਤੁਸੀਂ ਕਹਿੰਦੇ ਹੋ ਕਿ ਤੁਸੀਂ ਕਿਸਾਨਾਂ ਦੇ ਨਾਲ ਹੋ, ਪਰ ਕੀ ਕਿਸਾਨ ਤੁਹਾਡੇ ਨਾਲ? ਕਿਉਂਕਿ ਪਿੰਡਾਂ 'ਚ ਹਮੇਸ਼ਾ ਹੀ ਬੀਜੇਪੀ ਦਾ ਵਿਰੋਧ ਰਿਹਾ ਹੈ। ਸਤਿ ਸ਼੍ਰੀ ਅਕਾਲ ਜੀ, ਤੁਸੀਂ ਵੇਖ ਰਹੇ ਹੋ ਦਿਸ਼ਾ ਅਪਡੇਟ ਨਿਊਜ਼, ਮੈਂ ਹਰਮਨ ਮੀਆਂਪੁਰੀ। ਪੰਜਾਬ ਦੀ ਸੱਤਾਧਰ ਪਾਰਟੀ ਦੀ ਕਾਰਗੁਜ਼ਾਰੀ ਤੇ ਆਪੋਜੀਸ਼ਨ ਪਾਰਟੀਆਂ ਵੱਲੋਂ ਤਰ੍ਹਾਂ ਤਰ੍ਹਾਂ ਦੇ ਸਵਾਲ ਚੁੱਕੇ ਜਾ ਰਹੇ ਨੇ, ਚਾਹੇ ਉਹ ਬਿਕਰਮ ਮਜੀਠੀਏ ਦੀ ਗ੍ਰਿਫਤਾਰੀ ਦਾ ਸਵਾਲ ਹੋਵੇ ਤੇ ਚਾਹੇ ਉਹ ਨਸ਼ੇ ਦਾ ਮੁੱਦਾ ਹੋਵੇ। 2027 ਵਿੱਚ ਆਪਣੀ ਸਰਕਾਰ ਬਣਾਉਣ ਲਈ ਸਾਰੀਆਂ ਪਾਰਟੀਆਂ ਅੱਡੀ ਚੋਟੀ ਦਾ ਜ਼ੋਰ ਲਾ ਰਹੀਆਂ ਨੇ, ਜਿਨ੍ਹਾਂ ਵਿੱਚ ਇੱਕ ਪਾਰਟੀ ਹੈ ਬੀਜੇਪੀ। ਬੀਜੇਪੀ ਪੰਜਾਬ ਵਿੱਚ ਆਉਣਾ ਚਾਹੁੰਦੀ ਹੈ, ਪਰ ਬੀਜੇਪੀ ਤੇ ਸਵਾਲ ਨੇ ਕਿ ਉਹ ਕਿਸਾਨ ਵਿਰੋਧੀ ਹੈ, ਕਿਉਂਕਿ ਪੰਜਾਬ ਇੱਕ ਖੇਤੀਬਾੜੀ ਆਧਾਰਿਤ ਸੂਬਾ ਹੈ। ਕਿ ਬੀਜੇਪੀ 2027 ਵਿੱਚ ਆਪਣੀ ਸਰਕਾਰ ਪੰਜਾਬ ਵਿੱਚ ਬਣਾ ਪਾਊਗੀ? ਇਸ ਦੇ ਬਾਬਤ ਗੱਲਬਾਤ ਕਰਨ ਲਈ ਮੇਰੇ ਨਾਲ ਪੰਜਾਬ ਭਾਜਪਾ ਦੇ ਪ੍ਰੈਸ ਸੈਕਟਰੀ ਹਰਦੇਵ ਸਿੰਘ ਉਭਾ ਜੀ ਨੇ। ਸਰ, ਬਹੁਤ ਬਹੁਤ ਸਵਾਗਤ ਹੈ ਤੁਹਾਡਾ।
ਸਾਰਿਆਂ ਨੂੰ ਸਤਿ ਸ੍ਰੀ ਅਕਾਲ, ਤੁਹਾਡਾ ਵੀ ਸਰ ਸਵਾਗਤ ਹੈ।
ਹਰਦੇਵ ਜੀ, ਕਿਸ ਤਰ੍ਹਾਂ ਵੇਖਦੇ ਹੋ, ਪੰਜਾਬ ਇੱਕ ਖੇਤੀਬਾੜੀ ਆਧਾਰਿਤ ਸੂਬਾ ਹੈ, ਬੀਜੇਪੀ ਪੰਜਾਬ ਚ ਆਉਣਾ ਚਾਹੁੰਦੀ ਹੈ, ਪਰ ਕਿਸਾਨ ਹਮੇਸ਼ਾ ਹੀ ਬੀਜੇਪੀ ਦੇ ਵਿਰੋਧ ਚ ਰਹੇ ਨੇ। ਲੱਗਦਾ ਹੈ ਕਿ ਵੀ 2027 ਵਿੱਚ ਭਾਜਪਾ ਪੰਜਾਬ 'ਚ ਆਪਣੀ ਸਰਕਾਰ ਬਣਾ ਪਾਊਗੀ?
ਬਿਲਕੁਲ ਜੀ, ਕੋਈ ਭਾਜਪਾ ਦੇ ਜਿੰਨੇ ਕਿਸਾਨ ਹੈ ਸਾਡੇ ਪੰਜਾਬ ਦੇ, ਕੋਈ ਕਿਸਾਨ ਭਾਜਪਾ ਦੇ ਵਿਰੋਧ 'ਚ ਨਹੀਂ ਹੈਗਾ। ਕੁਛ ਇਹੋ ਜਿਹੀਆਂ ਘਟਨਾਵਾਂ ਹੋਈਆਂ ਜਿਨ੍ਹਾਂ ਵਿੱਚ ਖਾਸ ਆਮ ਆਦਮੀ ਪਾਰਟੀ ਹੋਵੇ ਚਾਹੇ ਕਾਂਗਰਸ ਹੋਵੇ, ਉਹਨਾਂ ਨੇ ਕਿਸਾਨਾਂ ਨੂੰ ਆਪਣੀ ਰਾਜਨੀਤੀ ਦੇ ਹਥਿਆਰ ਦੇ ਤੌਰ ਤੇ ਵਰਤਿਆ। ਉਹਨਾਂ ਨੇ ਰਾਜਨੀਤੀ ਕੀਤੀ, ਉਹਨਾਂ ਨੇ ਕਿਸਾਨਾਂ ਦੇ ਮੁੱਦੇ ਤੇ ਰਾਜਨੀਤੀ ਕਰਕੇ ਸੱਤਾ ਹਾਸਲ ਕੀਤੀ। ਤੇ ਹੁਣ ਤੁਸੀਂ ਹਾਲਾਤ ਦੇਖ ਰਹੇ ਹੋ, ਅੱਜ ਪੰਜਾਬ ਦੇ ਵਿੱਚ ਜਿਹੜੀ ਪਾਲਿਸੀ ਬਣਾਈ ਹੈ ਸਰਕਾਰ, ਜਿਹੜੀ ਪਾਲਿਸੀ ਲੈ ਕੇ ਆ ਰਹੀ ਹੈ ਆਮ ਆਦਮੀ ਪਾਰਟੀ, ਉਹ ਕਿੰਨੀ ਕਿਸਾਨਾਂ ਦੇ ਵਿਰੁੱਧ ਪਾਲਿਸੀ ਹੈ। ਬਿਲਕੁਲ ਸਾਡੇ ਜਿੰਨੇ ਸਾਡੇ ਕਿਸਾਨ ਵੀਰ ਹੈ, ਉਹ ਬੀਜੇਪੀ ਦੇ ਨਾਲ ਹੈ, ਬੀਜੇਪੀ ਦਾ ਸਾਥ ਦੇਣਗੇ। ਅਸੀਂ 2027 ਚ ਅਵੱਸ ਸਰਕਾਰ ਬਣਾਵਾਂਗੇ, ਮੈਜੋਰਟੀ ਨਾਲ ਸਰਕਾਰ ਬਣਾਵਾਂਗੇ।
ਕਿਸ ਤਰ੍ਹਾਂ ਵੇਖਦੇ ਹੋ ਹਰਦੇਵ ਜੀ, ਲੈਂਡ ਪੂਲਿੰਗ ਜੋ ਸਕੀਮ ਲੈ ਕੇ ਆਈ ਸਰਕਾਰ?
ਲੈਂਡ ਪੂਲਿੰਗ ਸਕੀਮ ਜੀ, ਬਿਲਕੁਲ ਇਹਨਾਂ ਨੇ ਜੀ ਇੱਕ ਮਾਫੀਆ ਨੂੰ ਸਾਰਾ ਜਿਹੜਾ ਸਿਸਟਮ ਹੈ ਸਾਡੇ ਇੱਥੋਂ ਦਾ ਖੇਤੀਬਾੜੀ ਦਾ, ਖੇਤੀਬਾੜੀ ਜ਼ਮੀਨਾਂ ਦਾ, ਉਹਨੂੰ ਖਤਮ ਕਰਨ ਦਾ ਪੂਰੀ ਇੱਕ ਸਾਜ਼ਿਸ਼ ਹੈ। ਸਾਜ਼ਿਸ਼ ਦੇ ਅਧੀਨ ਐਡੀ ਵੱਡੀ ਗਿਣਤੀ ਦੇ ਵਿੱਚ ਜਿਵੇਂ 40,000 ਕਿੱਲਾ ਜ਼ਮੀਨ ਲਗਭਗ ਐਕਵਾਇਰ ਕਰਨ ਜਾ ਰਹੀ ਹੈ। ਉਹ ਜਿਹੜਾ ਐਕਵਾਇਰ ਹੋ ਰਿਹਾ ਹੈ, ਉਹ ਦਿੱਲੀ ਦੀ ਜਿਹੜੀ ਸਾਰੀ ਟੀਮ ਹੈ ਆਮ ਆਦਮੀ ਪਾਰਟੀ ਦੀ, ਇਹਨਾਂ ਦੇ ਵੱਡੇ ਲੋਕ ਹੈ, ਉਹਨਾਂ ਨਾਲ ਮਿਲ ਕੇ ਇਹਨਾਂ ਨੇ ਸਾਜ਼ਿਸ਼ ਰਚੀ ਹੈ, ਜਿਹਦੇ ਵਿੱਚ ਸਾਡੇ ਛੋਟੇ ਕਿਸਾਨਾਂ ਦਾ ਬਿਲਕੁਲ ਐਡਾ ਵੱਡਾ ਨੁਕਸਾਨ ਕੀਤਾ ਹੈ। ਜਿਹਦੇ ਕੋਲੇ ਅੱਧੀ ਕਨਾਲ, ਕੋਈ ਮਰਲੇ ਜ਼ਮੀਨ ਹੈ, ਕੋਈ ਪੌਣੀ ਕਨਾਲ ਜ਼ਮੀਨ ਹੈ, ਉਹ ਕਿਸਾਨ ਤਾਂ ਇਹਨਾਂ ਨੇ ਖਤਮ ਕਰਤੇ ਜੀ। ਉਹੀ ਸਾਡੇ ਧੁਰਾ ਹੈ ਸਾਡੇ ਸਿਸਟਮ ਦਾ। ਕੋਈ ਸਾਡਾ ਐਸਸੀ ਭਾਈਚਾਰਾ, ਬੀਸੀ ਭਾਈਚਾਰਾ, ਰਮਦਾਸੀਆ ਸਿੰਘ, ਜਿਨ੍ਹਾਂ ਕੋਲ ਛੋਟੀ ਛੋਟੀ ਜ਼ਮੀਨਾਂ ਹੈ, ਉਹ ਕਿੱਥੇ ਜਾਣਗੇ, ਕੀ ਕਰਨਗੇ? ਉਹਨਾਂ ਦੇ ਮੁੜ ਵਸੇਬੇ ਦਾ ਕੀ ਕੀਤਾ? ਜਿਹੜੀ ਉਹਨਾਂ ਜ਼ਮੀਨ ਉਹ ਰੁਜ਼ਗਾਰ ਕਰਦੇ ਹੈ, ਛੋਟੇ ਛੋਟੇ ਧੰਦੇ ਕਰਦੇ ਹੈ, ਕੋਈ ਮੱਛੀ ਪਾਲਣ ਕਰ ਰਿਹਾ ਖੇਤ 'ਚ ਆਪਦਾ ਤਲਾਬ ਬਣਾ ਕੇ, ਕੋਈ ਕੁਛ ਕਰ ਰਿਹਾ ਹੈ, ਕੋਈ ਮੁਰਗੀ ਪਾਲਣ ਕਰ ਰਿਹਾ ਹੈ, ਕੋਈ ਮੱਖੀਆਂ ਪਾਲ ਰਿਹਾ ਸ਼ਹਿਦ ਦੀਆਂ, ਉਹ ਲੋਕ ਕਿੱਥੇ ਜਾਣਗੇ? ਉਹਨਾਂ ਦੇ ਬਾਰੇ ਕੀ ਵਿਜ਼ਨ ਹੈ ਸਰਕਾਰ ਦਾ? ਸਰਕਾਰ ਨੇ ਉਹਨਾਂ ਲਈ ਕੀ ਕੀਤਾ? ਕੋਈ ਰੋਡ ਮੈਪ ਨਹੀਂ ਸਰਕਾਰ ਕੋਲੇ। ਸਰਕਾਰ ਨੇ ਸਿਰਫ ਇੱਕ ਵੱਡੇ ਘਰਾਣਿਆਂ ਨਾਲ, ਵੱਡੇ ਲੋਕਾਂ ਨਾਲ ਰਲ ਕੇ ਜਿਹੜੀ ਜ਼ਮੀਨ ਆ ਸਾਡੀ ਹਥਿਆਉਣ ਦੀ ਕੋਸ਼ਿਸ਼ ਕਰ ਰਹੀ ਹੈ। ਪਰ ਇਹ ਸਰਕਾਰ ਭੁੱਲ ਜੇ, ਇਹ ਪਾਲਿਸੀ ਬਿਲਕੁਲ ਲਾਗੂ ਨਹੀਂ ਹੋਊਗੀ, ਕਿਉਂਕਿ ਭਾਜਪਾ ਵੀ ਇਸ ਪਾਲਿਸੀ ਦੇ ਵਿਰੋਧ 'ਚ ਬਹੁਤ ਵੱਡਾ ਪ੍ਰਦਰਸ਼ਨ ਕਰਨ ਜਾ ਰਹੀ ਹੈ। ਜਲਦੀ ਇਹਦੇ ਵਿੱਚ ਅਸੀਂ ਪ੍ਰਦਰਸ਼ਨ ਕਰਾਂਗੇ। ਅਸੀਂ ਕਿਸਾਨਾਂ ਦੇ ਨਾਲ ਹੈ, ਅਸੀਂ ਫੁੱਲ ਫਲੈਜ, ਸਾਨੂੰ ਜੋ ਵੀ ਕਰਨਾ ਪਿਆ, ਧਰਨੇ ਲਾਉਣੇ ਪਏ, ਜਿੱਥੇ ਵੀ ਜਾਣਾ ਪਿਆ, ਅਸੀਂ ਕਿਸਾਨਾਂ ਦੇ ਨਾਲ ਜਾਵਾਂਗੇ। ਇਹ ਪਾਲਿਸੀ ਬਿਲਕੁਲ ਇੱਕ ਮੈਂ ਗੱਲ ਦਾਅਵੇ ਨਾਲ ਕਹਿਣਾ ਹੈ, ਇਹ ਪਾਲਿਸੀ ਕਿਸਾਨ ਇਹਦੇ ਸਰਕਾਰ ਨੂੰ ਰੱਦ ਕਰਨੀ ਪਊ, ਆਮ ਆਦਮੀ ਪਾਰਟੀ ਸਰਕਾਰ ਨੂੰ। ਇਹ ਪਾਲਿਸੀ ਕਿਸਾਨਾਂ ਦੇ ਨਾ ਕਿਸਾਨਾਂ ਦੇ ਹਿੱਤ 'ਚ ਹੈ, ਨਾ ਪੰਜਾਬ ਦੇ ਹਿੱਤ 'ਚ ਹੈ।
ਹਰਦੇਵ ਜੀ, ਤੁਸੀਂ ਕਹਿੰਦੇ ਹੋ ਕਿ ਤੁਸੀਂ ਕਿਸਾਨਾਂ ਦੇ ਨਾਲ ਹੋ, ਪਰ ਕੀ ਕਿਸਾਨ ਤੁਹਾਡੇ ਨਾਲ? ਕਿਉਂਕਿ ਪਿੰਡਾਂ 'ਚ ਹਮੇਸ਼ਾ ਹੀ ਬੀਜੇਪੀ ਦਾ ਵਿਰੋਧ ਰਿਹਾ ਹੈ।
ਸਰ, ਉਹਦੇ ਵਿੱਚ ਕਈ ਰਾਜਨੀਤਿਕ ਕਾਰਨ ਸੀਗੇ ਜੋ ਸਾਡੇ ਭਾਜਪਾ ਦਾ ਵਿਰੋਧ ਹੋਇਆ। ਹੋ ਸਕਦੀ ਹੈ ਸਾਥੋਂ ਕਿਤੇ ਜਾਣੇ ਅਣਜਾਣੇ 'ਚ ਗਲਤੀ ਹੋਈ ਹੋਵੇ। ਉਹਦੇ ਬਾਰੇ ਮਾਨਯੋਗ ਪ੍ਰਧਾਨ ਮੰਤਰੀ ਸਾਹਿਬ ਨੇ, ਸ੍ਰੀ ਨਰਿੰਦਰ ਮੋਦੀ ਨੇ ਖੁਦ ਮਾਫੀ ਮੰਗੀ ਹੈ। ਸਾਡੀਆਂ ਕਮੀਆਂ ਰਹੀਆਂ ਹੋਣਗੀਆਂ, ਅਸੀਂ ਮਾਫੀ ਮੰਗੀ ਹੈ ਉਹਦੇ ਵਾਲਾ। ਬਟ ਜਿੰਨੇ ਕੰਮ ਸਾਡੀ ਸਰਕਾਰ ਨੇ, ਕੇਂਦਰ ਸਰਕਾਰ ਨੇ ਕਿਸਾਨਾਂ ਲਈ ਕੀਤੇ ਹੈ, ਉਹਦਾ ਤੁਸੀਂ ਰਿਕਾਰਡ ਦੇਖੋ। ਅੱਜ ਤੋਂ ਜੇ 2013 ਦੀ ਗੱਲ ਕਰਦੇ ਹਾਂ, ਖੇਤੀਬਾੜੀ ਦਾ ਬਜਟ ਸਿਰਫ 23,000 ਕਰੋੜ ਦੇ ਲਗਭਗ ਸੀਗਾ। ਅੱਜ ਦੇਖੋ 1,40,000 ਕਰੋੜ ਦੇ ਲਗਭਗ ਖੇਤੀਬਾੜੀ ਦਾ ਬਜਟ ਹੈ ਇਕੱਲੇ ਦਾ। ਉਹਦੇ ਵਿੱਚ ਦੇਖੋ ਤੁਸੀਂ, ਅਸੀਂ ਫਾਰਮਿੰਗ ਦੇ ਲਈ ਕੀ ਕਰ ਰਹੇ ਹਾਂ, ਸੋਲਰ ਤੇ ਕਿੱਡੀ ਵੱਡੀ ਸਬਸਿਡੀਆਂ ਆ ਰਹੀਆਂ ਕਿਸਾਨਾਂ ਨੂੰ, ਜਿਵੇਂ ਪ੍ਰਧਾਨ ਮੰਤਰੀ ਦੀ ਯੋਜਨਾ ਦੇ 6-6 ਹਜ਼ਾਰ ਰੁਪਇਆ ਪਾਉਣੇ ਕਿਸਾਨਾਂ ਦੇ ਲਈ ਖਾਤਿਆਂ 'ਚ ਪਾਉਣੇ ਹੈਗੇ, ਹੋਰ ਪਤਾ ਨਹੀਂ ਅਨੇਕਾਂ ਸਕੀਮਾਂ ਹੈ। ਤੁਸੀਂ ਦੇਖੋ ਡਰੋਨ ਸਿਸਟਮ ਹੈ, ਡਰੋਨ ਰਾਹੀਂ ਸਪਰੇਅ ਕਰਨ ਵਾਸਤੇ ਡਰੋਨ ਦੀਦੀ ਦੇ ਨਾਂ ਤੋਂ ਲੈ ਕੇ ਇੰਨੀਆਂ ਸਕੀਮਾਂ ਹੈ ਜੀ, ਮੈਂ ਤੁਹਾਨੂੰ ਨਾਂ ਨਹੀਂ ਦੱਸ ਸਕਦਾ। ਗਿਣਤੀ ਐਡੀ ਵੱਡੀ ਗਿਣਤੀ ਹੈ ਕਿਸਾਨਾਂ ਦੇ ਲਈ ਸਕੀਮਾਂ ਦੀ ਜਿਹੜੀ ਪੰਜਾਬ ਗਵਰਨਮੈਂਟ ਦੀ ਹੈ। ਫਿਰ ਦੇਖੋ ਤੁਸੀਂ ਹੁਣ ਅਸੀਂ ਜਦੋਂ ਦੀ ਕੇਂਦਰ ਸਰਕਾਰ ਆਈ ਹੈ, ਇੰਨੀਆਂ ਸੜਕਾਂ ਬਣ ਗਈਆਂ, ਇੰਨਾ ਟਰਾਂਸਪੋਰਟ ਦਾ ਸਾਧਨ ਹੋ ਗਿਆ। ਜਿਹੜੀ ਖੇਤੀਬਾੜੀ ਜ਼ਮੀਨ ਅੱਜ ਤੋਂ 3 ਸਾਲ ਪਹਿਲਾਂ 50 ਲੱਖ ਨੂੰ ਨਹੀਂ ਵਿਕਦੀ ਸੀ, ਅੱਜ 5 ਕਰੋੜ ਨੂੰ ਨਹੀਂ ਮਿਲਦੀ। ਸਾਡੇ ਕਿਸਾਨਾਂ ਦਾ ਦੇਖੋ ਕਿੰਨਾ ਸਾਡੇ ਕਿਸਾਨਾਂ ਦੀ ਗਰੋਥ ਹੋ ਰਹੀ ਹੈ, ਅਮੀਰ ਹੋ ਰਹੇ ਹੈ। ਤੁਸੀਂ ਬਠਿੰਡੇ ਤੱਕ ਵਗ ਜਾਓ ਜੀ, ਰੋਡ ਦੇ ਨਾਲ ਨਾਲ ਜ਼ਮੀਨ 1.5-2 ਕਰੋੜ ਤੋਂ ਘੱਟ ਕਿੱਲਾ ਜ਼ਮੀਨ ਨਹੀਂ ਹੈਗੀ ਸਾਡੇ ਕਿਸਾਨ ਦੀ, ਕਿਸੇ ਭਰਾ ਦੀ। ਖੇਤੀਬਾੜੀ ਦੀਆਂ ਫਸਲਾਂ ਦੇਖੋ, 2014 ਤੋਂ ਡਾਟਾ ਚੱਕੋ ਤੁਸੀਂ, ਆਏ ਸਾਲ ਕਿਵੇਂ ਉਹਨਾਂ ਦੇ ਫਸਲਾਂ ਦੇ ਰੇਟ ਇਨਕਰੀਜ਼ ਹੋ ਰਹੇ ਹੈ, ਕਿੱਦਾਂ ਕਿੱਦਾਂ ਦੇ ਐਮਐਸਪੀ ਦਿੱਤੀ ਜਾ ਰਹੀ ਹੈ, ਕਿੱਥੇ ਐਮਐਸਪੀ ਪਹੁੰਚ ਗਈ। ਕੋਈ ਇੱਕ ਇਹੋ ਜਿਹਾ ਇੱਕ ਚੀਜ਼ ਗਿਣਾਓ ਜਿਹੜੀ ਕਿਸਾਨ ਵਿਰੋਧੀ ਕੀਤੀ ਹੋਵੇ। ਜੋ ਤੁਸੀਂ ਕਹਿ ਰਹੇ ਹੋ ਕਿਸਾਨ ਵਿਰੋਧੀ, ਕਿਸਾਨ ਵਿਰੋਧੀ, ਉਹ ਤਾਂ ਆਮ ਆਦਮੀ ਪਾਰਟੀ ਦੇ ਜੋ ਕਾਂਗਰਸ ਦਾ ਇੱਕ ਉਹ ਇਹਨਾਂ ਨੇ ਢੌਂਗ ਰਚਿਆ ਸੀ, ਸ਼ੜਯੰਤਰ ਰਚਿਆ ਸੀਗਾ, ਉਹ ਸਾਹਮਣੇ ਆ ਗਿਆ ਜੀ। ਜਿਹੜੀ ਆਮ ਆਦਮੀ ਪਾਰਟੀ ਇਹ ਤਾਂ ਕਿਸਾਨਾਂ ਦੇ ਧਰਨੇ ਜਾ ਕੇ ਬਹਿੰਦੀ ਸੀਗੀ, ਉਹ ਆਮ ਆਦਮੀ ਪਾਰਟੀ ਨੇ ਕੀ ਕੀਤਾ ਅੱਜ ਕਿਸਾਨਾਂ ਨਾਲ? ਕਿੱਡਾ ਵੱਡਾ ਧੋਖਾ ਕੀਤਾ।
ਹਰਦੇਵ ਜੀ, ਤੁਹਾਡੀ ਸਰਕਾਰ ਰਹੀ ਹੈ ਅਕਾਲੀ ਦਲ ਨਾਲ ਪੰਜਾਬ 'ਚ, ਪਰ ਮਾਨਯੋਗ ਮੁੱਖ ਮੰਤਰੀ ਸਾਹਿਬ ਕਹਿ ਰਹੇ ਨੇ ਕਿ ਪਿਛਲੀਆਂ ਪਾਰਟੀ ਨੇ 70 ਸਾਲ 'ਚ ਕੀਤੇ ਕੁਝ ਨਹੀਂ ਸਾਡੇ ਮੁਕਾਬਲੇ।
ਦੇਖੋ ਜੀ, ਇਹ ਤੁਹਾਨੂੰ ਪਤਾ ਹੈ, ਇਹ ਪੰਜਾਬੀਆਂ ਨੂੰ ਪਤਾ ਹੈ, ਜੋ ਉਸ ਟਾਈਮ ਤੇ ਵਿਕਾਸ ਹੋਇਆ, ਜਿੰਨੀਆਂ ਸੜਕਾਂ ਬਣੀਆਂ, ਤੁਸੀਂ ਨਿਊ ਚੰਡੀਗੜ੍ਹ ਤੋਂ ਲੈ ਕੇ ਦੇਖ ਲਓ, ਨਿਊ ਚੰਡੀਗੜ੍ਹ 'ਚ ਜੋ ਡਿਵੈਲਪਮੈਂਟ ਹੋ ਗਈ, ਗਮਾਡਾ ਦੀ ਡਿਵੈਲਪਮੈਂਟ ਹੋ ਗਈ, ਗਮਾਡਾ ਦਾ ਪਲਾਨ ਬਣ ਗਿਆ, ਕਿਹਨੇ ਬਣਾਇਆ? ਸਾਡੀ ਸਰਕਾਰ ਵੇਲੇ ਬਣਿਆ। ਉਦੋਂ ਬਾਅਦ ਚਾਹੇ ਕਾਂਗਰਸ ਸੱਤਾ 'ਚ ਆਈ, ਚਾਹੇ ਆਮ ਆਦਮੀ ਪਾਰਟੀ ਸੱਤਾ 'ਚ ਆਈ, ਕੋਈ ਸੜਕ ਬਣਾਈ ਦੱਸੋ, ਕੋਈ ਰੋਡ ਬਣਾਈ ਦੱਸੋ। ਇੱਕ ਆਮ ਆਦਮੀ ਪਾਰਟੀ ਨੂੰ ਮੈਂ ਚੈਲੰਜ ਕਰਦਾ, ਕਿਸੇ ਇੱਕ ਸਕੂਲ ਦਾ ਨਾਂ ਦੱਸ ਦੇਣ ਇਹਨਾਂ ਨੇ ਕੋਈ ਇੱਕ ਸਕੂਲ ਬਣਾਇਆ ਹੋਵੇ ਜਿਹਦਾ ਨੀਂਹ ਪੱਥਰ ਰੱਖ ਕੇ ਕੰਸਟਰਕਸ਼ਨ ਕਰਕੇ ਇਹਨਾਂ ਨੇ ਤਿਆਰ ਕੀਤਾ ਹੋਵੇ। ਇਹਨਾਂ ਨੇ ਕਿਹਾ ਸੀ 13 ਅਸੀਂ ਮੈਡੀਕਲ ਕਾਲਜ ਬਣਾਵਾਂਗੇ, ਇੱਕ ਮੈਡੀਕਲ ਕਾਲਜ ਦੀ ਇੱਟ ਲਾਈ ਦੱਸੋ, ਕੋਈ ਇੱਕ ਇੱਟ ਲੱਗੀ ਹੋਵੇ। 3.5 ਸਾਲ ਦਾ ਟਾਈਮ ਹੋ ਗਿਆ ਜੀ, ਕੋਈ ਛੋਟਾ ਸਮਾਂ ਨਹੀਂ ਹੁੰਦਾ, 2-2.5 ਸਾਲ ਦੇ ਵਿੱਚ ਇੱਕ ਕਾਲਜ ਬਣ ਜਾਂਦਾ ਹੈ। ਕੋਈ ਇੱਕ ਇੰਸਟੀਚਿਊਟ ਦੱਸ ਦੇਣ, ਸਿੰਗਲ ਇੰਸਟੀਚਿਊਟ ਦੱਸ ਦੇਣ ਇਹ ਜਿਹੜੇ ਸਰਕਾਰ 'ਚ ਅੱਜ ਬੈਠੇ ਹੈ ਵੀ ਅਸੀਂ ਇੱਕ ਇੰਸਟੀਚਿਊਟ ਹੈ ਜੀ, ਅਸੀਂ ਨੀਂਹ ਪੱਥਰ ਰੱਖ ਕੇ ਅਸੀਂ ਬਣਾਇਆ ਹੈ। ਅਸੀਂ ਮੰਨ ਲਾਂਗੇ ਗੱਲ ਇਹਨਾਂ ਦੀ। ਦੇਖੋ ਜੀ, ਐਡ ਕਰਨ ਨਾਲ, ਇਸ਼ਤਿਹਾਰ ਕਰਨ ਨਾਲ, ਪ੍ਰਾਪੋਗੰਡਾ ਕਰਨ ਨਾਲ ਕੁਝ ਨਹੀਂ ਹੁੰਦਾ। ਜਿਸ ਤਰ੍ਹਾਂ ਮੁੱਖ ਮੰਤਰੀ ਸਾਹਿਬ ਮਿੱਠੀਆਂ ਮਿੱਠੀਆਂ ਗੱਲਾਂ ਮਾਰ ਕੇ ਸਾਡੇ ਭੋਲੇ ਭਾਲੇ ਪੰਜਾਬੀਆਂ ਨੂੰ ਹਸਾ ਕੇ ਜਾਂ ਇਦਾਂ ਕਰਕੇ ਕੰਮ ਨਹੀਂ ਚੱਲਣਾ। ਇਹ ਪੰਜਾਬੀ ਜਾਣ ਚੁੱਕੇ ਆ, ਪੰਜਾਬੀਆਂ ਨੂੰ ਪਤਾ ਹੈ ਵੀ ਸਾਡੇ ਨਾਲ ਧੋਖਾ ਹੋ ਗਿਆ। ਪੰਜਾਬੀ ਲੋਕ ਵੀ ਬਹੁਤ ਪਛਤਾ ਰਹੇ ਹੈ। ਪੰਜਾਬੀ ਲੋਕ ਚਾਹੁੰਦੇ ਹੈ ਕਿ ਪੰਜਾਬ ਦਾ ਵਿਕਾਸ ਹੋਵੇ, ਡਿਵੈਲਪਮੈਂਟ ਹੋਵੇ, ਸਾਡੇ ਬੱਚੇ ਪੜ੍ਹਨ, ਸਾਡੇ ਬੱਚੇ ਕੋਈ ਵੱਡਾ ਕਾਰੋਬਾਰ ਕਰਨ। ਅਸੀਂ ਤਾਂ ਪੰਜਾਬ ਦੇ ਉਹ ਲੋਕ ਆ ਜਿਹੜੇ ਲੋਕਾਂ ਦੀ ਸੇਵਾ ਕਰਦੇ ਸੀ, ਲੋਕਾਂ ਨੂੰ ਖਵਾਉਂਦੇ ਪਿਆਉਂਦੇ ਸੀਗੇ। ਅਸੀਂ ਤਾਂ ਇੱਕ ਸਾਡਾ ਪੰਜਾਬ ਹੈ ਜਿਹੜਾ ਇਹ ਸੋਨੇ ਚਿੜੀ ਸੀਗਾ, ਪਰ ਅੱਜ ਅਸੀਂ ਕਿੱਥੇ ਹੈਗੇ? ਤੁਸੀਂ ਪਿੰਡਾਂ 'ਚ ਜਾਓ ਜੀ, ਕਿਸੇ ਪਿੰਡ 'ਚ ਵੀ ਕੋਈ ਲਿੰਕ ਨੂੰ ਸੜਕ ਦੇਖੋ, ਸੜਕਾਂ ਦਾ ਕੀ ਬੁਰਾ ਹਾਲ ਹੈ, ਕੀ ਕੁਛ ਕਰ ਰੱਖਿਆ ਉੱਥੇ। ਲਾਅ ਐਂਡ ਆਰਡਰ the position ਦੇਖ ਲਓ, ਰੋਜ਼ ਧਮਕੀਆਂ, ਰੋਜ਼ ਗੈਂਗਵਾਰ, ਕੀ ਕੁਛ ਹੋ ਰਿਹਾ ਜੀ। ਛੋਟੇ ਛੋਟੇ ਬੱਚਿਆਂ ਨਾਲ ਬਲਾਤਕਾਰ ਹੋ ਰਹੇ ਹੈ। ਆਹ ਲੁਧਿਆਣੇ ਕੱਲ੍ਹ ਪਰਸੋਂ ਹੋਇਆ, ਕੀ ਹੋਇਆਗਾ?
ਹਰਦੇਵ ਜੀ, ਚਲੋ ਆਪਾਂ ਪੰਜਾਬ ਸਰਕਾਰ ਦੀ ਨਾਕਾਮੀ ਨੂੰ ਇੱਕ ਪਾਸੇ ਰੱਖ ਦਿੰਦੇ ਹਾਂ। ਜੇਕਰ ਬੀਜੇਪੀ ਪੰਜਾਬ ਚ ਆਉਂਦੀ ਹੈ 2027 ਵਿੱਚ, ਤਾਂ ਬੀਜੇਪੀ ਦਾ ਵਿਜ਼ਨ ਕੀ ਹੈ ਪੰਜਾਬ ਨੂੰ ਲੈ ਕੇ?
ਬੀਜੇਪੀ ਦਾ ਵਿਜ਼ਨ ਇੱਕੋ ਹੈ ਜੀ, ਅਸੀਂ ਪੰਜਾਬ ਨੂੰ ਖੁਸ਼ਹਾਲ ਸੂਬਾ ਬਣਾਉਣਾ ਹੈ, ਪੰਜਾਬ ਨੂੰ ਸੋਨੇ ਚਿੜੀ ਬਣਾਉਣਾ ਹੈ। ਉਹਦੇ ਵਾਸਤੇ ਅਸੀਂ ਕੋਈ ਸਾਫ਼ ਸੁਥਰੀ ਰਾਜਨੀਤੀ ਕਰਾਂਗੇ, ਅਸੀਂ ਡਿਵੈਲਪਮੈਂਟ ਕਰਾਂਗੇ ਪੰਜਾਬ ਦੀ, ਪੰਜਾਬ 'ਚ ਇੰਡਸਟਰੀ ਲੈ ਕੇ ਆਵਾਂਗੇ, ਉਦਯੋਗ ਲਾਵਾਂਗੇ। ਮੋਹਾਲੀ, ਅਨੰਦਪੁਰ ਸਾਹਿਬ, ਜਿਹੜੇ ਵੀ ਸਾਡੇ ਚੰਗੇ ਕਸਬੇ ਹੈ, ਉੱਥੇ IT hub ਬਣਾਵਾਂਗੇ। ਸਾਡੀ ਪ੍ਰਪੋਜ਼ਲ ਹੈ ਮੋਹਾਲੀ, ਅਨੰਦਪੁਰ ਨੂੰ ਵੀ IT hub ਬਣਾਈਏ ਬੰਗਲੌਰ ਦੀ ਤਰਜ਼ ਤੇ। ਇਦਾਂ ਇਦਾਂ ਕਰਕੇ ਅਸੀਂ ਜਿੱਥੇ ਵੀ ਸਾਡੇ ਹੋਣ ਵਾਲੇ ਹੈ ਬੜੇ ਬੜੇ ਪ੍ਰੋਜੈਕਟ ਲੈ ਕੇ ਆਵਾਂਗੇ ਕੇਂਦਰ ਤੋਂ। ਅਸੀਂ ਕੋਈ ਇਦਾਂ ਨਹੀਂ ਕਰਨਾ ਜੀ ਵੀ ਅਸੀਂ ਆਹ ਫੇਰੀ ਦਿੱਤਾ, ਐਂ ਕਰਤਾ। ਜਿੱਥੇ ਸਾਨੂੰ ਸਹੂਲਤਾਂ ਦੀ ਲੋੜ ਆ, ਉਹ ਵੀ ਦੇਵਾਂਗੇ। ਜਿੱਥੇ ਸਾਡੇ ਕੋਈ ਐਸਸੀ ਬੀਸੀ ਭਾਈਚਾਰਾ, ਸਾਡੇ ਸਾਰੇ ਭਾਈਚਾਰੇ ਸੀ, ਉਹਨਾਂ ਦਾ ਖਿਆਲ ਰੱਖਾਂਗੇ। ਉਹਨਾਂ ਨੂੰ ਜਿੱਥੇ ਮਦਦ ਦੀ ਲੋੜ ਆ, ਸਬਸਿਡੀ ਦੀ ਲੋੜ ਆ, ਉਹਨਾਂ ਨੂੰ ਫ੍ਰੀ ਦੇਣ ਦੀ ਲੋੜ ਆ, ਉਹ ਵੀ ਦੇਵਾਂਗੇ। ਬਟ ਸਾਡਾ ਜਿਹੜਾ ਮੇਨ ਫੋਕਸ ਹੋਊਗਾ ਪਾਰਟੀ ਦਾ ਮੇਨ ਫੋਕਸ ਇਸ ਗੱਲ ਤੇ ਹੈ ਕਿ ਪੰਜਾਬ ਦੀ ਡਿਵੈਲਪਮੈਂਟ ਕਰਨੀ ਹੈ, ਪੰਜਾਬ 'ਚ ਉਦਯੋਗ ਵੱਡੇ ਵੱਡੇ ਲੈ ਕੇ ਆਉਣੇ ਹੈ, ਪੰਜਾਬ 'ਚ ਇੰਡਸਟਰੀ ਲੈ ਕੇ ਆਉਣੀ ਹੈ, ਪੰਜਾਬ 'ਚ ਜਿਹੜੀ ਇੰਡਸਟਰੀ ਨੂੰ ਕੋਈ ਵੀ ਸਹੂਲਤਾਂ ਦੀ ਲੋੜ ਹੈ, ਉਹ ਅਸੀਂ ਪ੍ਰੋਵਾਈਡ ਕਰਾਂਗੇ ਤਾਂ ਕਿ ਪੂਰੇ ਇੰਡੀਆ ਦੇ।
ਹਰਦੇਵ ਜੀ, ਪੰਜਾਬ ਤੇ ਜੋ ਇਸ ਵੇਲੇ ਸਭ ਤੋਂ ਵੱਡੀ ਅਲਾਮਤ ਹੈ ਉਹ ਹੈ ਨਸ਼ਿਆਂ ਦੀ। ਸੋ ਪੰਜਾਬ ਸਰਕਾਰ ਵੱਲੋਂ ਮੁਹਿੰਮ ਚਲਾਈ ਗਈ ਹੈ ਯੁੱਧ ਨਸ਼ਿਆਂ ਵਿਰੁੱਧ, ਉਹ ਤੇ ਤੁਹਾਡਾ ਕੀ ਪ੍ਰਤੀਕਰਮ ਹੈ ਤੇ ਜੇਕਰ ਤੁਹਾਡੀ ਸਰਕਾਰ ਹੁੰਦੀ ਤੁਹਾਡਾ ਕੀ ਰੋਡ ਮੈਪ ਹੋਵੇਗਾ ਨਸ਼ਿਆਂ ਨੂੰ ਲੈ ਕੇ?
ਦੇਖੋ, ਨਸ਼ੇ ਪੰਜਾਬ ਦੀ ਬਹੁਤ ਵੱਡੀ ਸਮੱਸਿਆ ਹੈ, ਇਹ ਸਾਡੇ ਸਾਰਿਆਂ ਲਈ ਸਮੱਸਿਆ ਹੈ। ਇਹ ਜਿਹੜਾ ਨਸ਼ਾ ਹੈਗਾ ਸਾਡੇ ਪੰਜਾਬ ਨੂੰ ਬਰਬਾਦ ਕਰ ਰਿਹਾ ਹੈ। ਇਹਦੇ ਵਿੱਚ ਨਸ਼ਿਆਂ ਦੇ ਵਿਰੁੱਧ ਸਾਨੂੰ ਸਾਰਿਆਂ ਨੂੰ ਸੱਚੇ ਮਨ ਨਾਲ ਕੰਮ ਕਰਨਾ ਚਾਹੀਦਾ ਹੈ। ਪੰਜਾਬ ਸਰਕਾਰ ਨਸ਼ਿਆਂ ਤੇ ਕੰਮ ਕਰ ਰਹੀ ਹੈ, ਅਸੀਂ ਉਹਦਾ ਸਮਰਥਨ ਕਰਦੇ ਹਾਂ, ਬਟ ਜਿੱਥੇ ਅੱਜ ਤੱਕ ਅਸੀਂ ਵੱਡੇ ਸਮਗਲਰ ਹੈ, ਵੱਡੇ ਵੱਡੇ ਜਿਹੜੇ ਲੋਕ ਨਸ਼ਿਆਂ ਦੇ ਵਿੱਚ ਇਨਵੋਲਵਮੈਂਟ ਹੈ, ਫਾਰ ਐਗਜ਼ਾਮਪਲ ਇੱਕ ਆਈਪੀਐਸ ਅਧਿਕਾਰੀ ਰਾਜਜੀਤ ਸਿੰਘ ਸੀਗਾ ਜਿਹਦੀ ਸਰਕਾਰ ਨੇ ਕਿਹਾ ਵੀ ਉਹ ਸਮਗਲਰਾਂ ਨਾਲ ਮਿਲਿਆ ਹੋਇਆ ਸੀਗਾ, ਉਹ ਕਿੱਥੇ ਅੱਜ ਤੱਕ, ਉਹਨੂੰ ਕਿਉਂ ਨਹੀਂ ਫੜਿਆ ਗਿਆ? ਉਹ ਕਿੱਥੇ ਹੈ? ਪਤਾਲ ਚ ਵਗ ਗਿਆ, ਕਿੱਥੇ ਵਗ ਗਿਆ? ਸਰਕਾਰ ਕੀ ਕਰ ਰਹੀ ਹੈ? ਮੈਂ ਕੱਲ ਇੱਕ ਫੋਟੋ ਦੇਖ ਰਿਹਾ ਸੀਗਾ, ਇੱਕ ਛੋਟਾ ਜਿਹਾ ਪੁਰਾਣਾ ਘਰ ਜਿੱਥੇ ਘਾਹ ਉੱਗਿਆ ਖੜਾ, ਉਹਨੂੰ ਢਾਹ ਤਾ। ਗਰੀਬਾਂ ਦੇ ਘਰ ਢਾਹ ਕੇ, ਨਸ਼ੇ ਖਾਣ ਵਾਲਿਆਂ ਦੇ ਘਰ ਢਾਹ ਕੇ ਨਸ਼ਾ ਖਤਮ ਨਹੀਂ ਹੋਣਾ। ਸਾਨੂੰ ਲੋੜ ਹੈ, ਅਸੀਂ ਵੱਡੇ ਸਮਗਲਰ ਹੈ, ਜਿਹੜੇ ਨਸ਼ੇ ਦੇ ਵਪਾਰੀ ਹੈ, ਅਸੀਂ ਉਹਨਾਂ ਨੂੰ ਫੜੀਏ। ਜਿਹੜੇ ਨਸ਼ਾ ਕਰਦੇ ਹੈ ਉਹਨਾਂ ਦੀ ਸਾਨੂੰ ਮਦਦ ਕਰਨ ਦੀ ਲੋੜ ਹੈ।
ਪਰ ਫੜਿਆ ਤਾਂ ਹੈ ਬਿਕਰਮ ਮਜੀਠੀਆ। ਕੀ ਪ੍ਰਤੀਕਰਮ ਹੈ ਤੁਹਾਡੇ ਬਿਕਰਮ ਮਜੀਠੀਆ ਦੀ ਗ੍ਰਿਫਤਾਰੀ ਤੇ?
ਸਰ, ਨਹੀਂ, ਬਿਲਕੁਲ ਗਲਤ ਹੈ ਸਰਕਾਰ ਨੇ ਜੋ ਬਿਕਰਮ ਮਜੀਠੀਆ,
ਕਿਉਂਕਿ ਆਪੋਜੀਸ਼ਨ ਪਾਰਟੀਆਂ ਬਿਕਰਮ ਮਜੀਠੀਆ ਦੇ ਪੱਖ 'ਚ ਆ ਰਹੀਆਂ ਨੇ।
ਕੋਈ ਕਿਸੇ ਦੇ ਪੱਖ 'ਚ ਨਹੀਂ ਆ ਰਹੀਆਂ, ਨਾ ਬੀਜੇਪੀ ਪੱਖ 'ਚ ਹੈ। ਅਸੀਂ ਬੀਜੇਪੀ ਵੀ ਬਿਲਕੁਲ ਕਿਸੇ ਦੇ ਪੱਖ 'ਚ ਨਹੀਂ ਹੈਗੀ, ਪਰ ਸਰਕਾਰ ਕਹਿੰਦੀ ਤਾਂ ਇਹ ਸੀ ਵੀ ਬਿਕਰਮ ਮਜੀਠੀਆ ਨਸ਼ੇ ਦਾ ਸੌਦਾਗਰ ਹੈ, ਉਹਦੇ ਪਰਚਾ ਦਿੱਤਾ ਹੈਗਾ ਜੀ ਆਮਦਨ ਤੋਂ ਵੱਧ ਜਾਇਦਾਦ ਦਾ। ਤੁਸੀਂ ਦੱਸੋ ਉਹਦੇ ਵਿੱਚ ਕੀ ਹੈ? ਸਰਕਾਰ ਝੂਠ ਬੋਲ ਰਹੀ ਹੈ? ਜੇ ਸਰਕਾਰ ਕੋਲੇ ਕੋਈ ਪੁਖਤਾ ਸਬੂਤ ਹੈ, 3.5 ਸਾਲ ਸਰਕਾਰ ਨੂੰ ਹੋ ਗਿਆ ਨੂੰ, ਸਰਕਾਰ ਨੂੰ ਕਾਰਵਾਈ ਕਰਨੀ ਚਾਹੀਦੀ ਸੀ ਹੁਣ ਤੱਕ। ਸਰਕਾਰ ਨਸ਼ਿਆਂ ਵਿਰੁੱਧ ਕਾਰਵਾਈ ਕਰੇ ਨਾ ਜੀ। ਸਰਕਾਰ ਤਾਂ ਉਹਦੇ ਘਰ ਮਿੰਦੀ ਫਿਰਦੀ ਹੈ, ਉਹਨੇ ਘਰ ਬਣਾਇਆ, ਉਹ ਕਰਿਆ ਹੈਗਾ, ਉਹ ਤੋਂ ਕੀ ਨਿਕਲਣਾ? ਕੁਛ ਨਹੀਂ ਨਿਕਲਣਾ ਜੀ। ਸਰਕਾਰ ਪੰਜਾਬੀਆਂ ਦੇ ਅੱਖੀਂ ਘੱਟਾ ਪਾਉਣ ਦੀ ਕੋਸ਼ਿਸ਼ ਕਰ ਰਹੀ ਹੈ। ਜਿਹਨੇ ਵੀ ਕੋਈ ਵੀ ਹੋਵੇ, ਅਸੀਂ ਕਿਸੇ ਦਾ ਨਾਂ ਨਹੀਂ ਲੈਂਦੇ, ਕੋਈ ਵੀ ਹੋਵੇ, ਕਿਸੇ ਵੀ ਪਾਰਟੀ ਦਾ ਹੋਵੇ, ਜੇ ਉਹ ਕੋਈ ਨਸ਼ੇ ਦਾ ਸੌਦਾਗਰ ਹੈ, ਨਸ਼ੇ ਪੱਤੇ ਦਾ ਕਾਰੋਬਾਰ ਕਰਦਾ ਹੈ, ਉਹਤੇ ਪੂਰੀ ਕਾਰਵਾਈ ਹੋਣੀ ਚਾਹੀਦੀ ਹੈ। ਅਸੀਂ ਲੱਗੇ ਹੋਏ ਹੈ, ਅਸੀਂ ਕੱਲ੍ਹ ਪਰਸੋਂ ਗਵਰਨਰ ਸਾਹਿਬ ਦਾ ਪ੍ਰੋਗਰਾਮ ਕਰਾਇਆ ਨਸ਼ਿਆਂ ਦੇ ਖਿਲਾਫ, ਪਿੰਡਾਂ ਵਾਲੇ ਪੰਚ ਸਰਪੰਚ ਬੁਲਾਏ ਸਾਰੇ। ਅਸੀਂ ਕੋਸ਼ਿਸ਼ ਕਰ ਰਹੇ ਹਾਂ ਵੀ ਸਾਡੇ ਸਮਾਜ ਨੂੰ ਇਸ ਲਾਹਨਤ ਤੋਂ ਦੂਰ ਕੀਤਾ ਜਾਵੇ। ਨਸ਼ੇ ਪੱਤੇ ਦੇ ਦਾ ਕੰਮ ਕਰਨ ਵਾਲੇ ਹੈ ਜਾਂ ਖਾਣ ਵਾਲੇ ਸਾਡੇ ਬੱਚੇ ਹੈ, ਉਹਨਾਂ ਨੂੰ ਅਸੀਂ ਸਮਝਾਈਏ ਬੁਝਾਈਏ, ਉਹਨਾਂ ਨੂੰ ਦੱਸੀਏ ਵੀ ਇਹ ਠੀਕ ਨਹੀਂ ਹੈਗਾ, ਸਾਡੇ ਲਈ ਵੱਡੀ ਬਿਮਾਰੀ ਹੈ ਪੰਜਾਬ ਲਈ।
ਹਰਦੇਵ ਜੀ, ਤੁਸੀਂ ਗਵਰਨਰ ਸਾਹਿਬ ਵੱਲੋਂ ਚਲਾਈ ਜਾ ਰਹੀ ਮੁਹਿੰਮ ਵਿੱਚ ਸ਼ਿਰਕਤ ਕੀਤੀ ਹੈ, ਤੁਸੀਂ ਵੀ ਉਹ ਸਾਰਾ ਪ੍ਰੋਗਰਾਮ ਆਰਗੇਨਾਈਜ਼ ਕੀਤਾ ਹੈ, ਬਟ ਇੱਕ ਜਿਹੜਾ ਯੁੱਧ ਨਸ਼ਾ ਵਿਰੁੱਧ ਚਲਾਇਆ ਜਾ ਰਿਹਾ ਮਾਨਯੋਗ ਮੁੱਖ ਮੰਤਰੀ ਵੱਲੋਂ, ਦੋਨਾਂ ਨੂੰ ਜੇ ਕੰਪੈਰੀਜ਼ਨ ਕਰਕੇ ਦੇਖੀ ਤਾਂ ਦੋਨਾਂ 'ਚ, ਕਿਉਂਕਿ ਉਸ ਜਿਹੜੀ ਮੁਹਿੰਮ ਹੈ ਮੁੱਖ ਮੰਤਰੀ ਸਾਹਿਬ ਦੀ, ਉਹਦੀ ਸਾਰੀਆਂ ਪਾਰਟੀਆਂ ਵਿਰੋਧ ਕਰ ਰਹੀਆਂ ਨੇ। ਦੂਜੇ ਪਾਸੇ ਜਿਹੜਾ ਗਵਰਨਰ ਸਾਹਿਬ ਵੱਲੋਂ ਮੁਹਿੰਮ ਚੱਲ ਰਹੀ, ਉਹਦੇ ਸਾਰੇ ਸਹਿਮਤ ਨੇ।
ਦੇਖੋ ਜੀ,
ਮੈਂ ਇਹ ਪੁੱਛਣਾ ਚਾਹੁੰਦਾ ਕਿ ਦੋਨਾਂ 'ਚ ਫਰਕ ਕੀ ਹੈ?
ਨਹੀਂ, ਦੇਖੋ ਜੀ, ਗੱਲ ਇਹ ਹੈ, ਨਸ਼ਿਆਂ ਵਿਰੁੱਧ ਕੰਮ ਹੋਣਾ ਚਾਹੀਦਾ ਹੈ। ਕੌਣ ਕੰਮ ਕਰ ਰਿਹਾ ਹੈ, ਕੌਣ ਨਹੀਂ ਕਰ ਰਿਹਾ, ਇਹ ਕੋਈ ਮੁੱਦਾ ਨਹੀਂ ਹੈਗਾ। ਨਸ਼ਿਆਂ ਦੇ ਵਿਰੁੱਧ ਇਮਾਨਦਾਰੀ ਨਾਲ ਕੰਮ ਹੋਵੇ, ਗਰਾਊਂਡ ਤੇ ਕੰਮ ਹੋਵੇ, ਦਿਖਾਵੇ ਦਾ ਕੰਮ ਨਾ ਹੋਵੇ। ਮੈਂ ਤਾਂ ਇਹ ਕਹਿਣਾ ਹੈ, ਜੇ ਤੁਸੀਂ ਮੈਂ ਕੋਈ ਵੀ ਅਸੀਂ ਦੋ ਭਰਾਵਾਂ ਨੂੰ, ਸਾਡੇ ਚਾਰ ਵੀਰਾਂ ਨੂੰ ਨਸ਼ੇ ਤੋਂ ਖਹਿੜਾ ਛੁਡਵਾ ਦਿਆਂਗੇ, ਉਹਨੂੰ ਨਸ਼ੇ ਦੀ ਲਤ ਤੋਂ ਛੁਟਕਾਰਾ ਦਵਾ ਦਿਆਂਗੇ, ਬਹੁਤ ਵੱਡਾ ਪੁੰਨ ਦਾ ਕੰਮ ਹੈ। ਸਾਰਿਆਂ ਨੂੰ ਪੁੰਨ ਦਾ ਕੰਮ ਕਰਨਾ ਚਾਹੀਦਾ। ਤੁਸੀਂ ਹੁਣ ਗੱਲ ਕਰੀ ਸਰਕਾਰ ਤੇ ਗਵਰਨਰ ਸਾਹਿਬ ਦੇ ਪ੍ਰੋਗਰਾਮ ਦੀ। ਗਵਰਨਰ ਸਾਹਿਬ ਜਿੱਦੇ ਦੇ ਵੀ ਆਏ ਆ, ਉਹ ਜਿੱਦੇ ਦੇ ਪੰਜਾਬ ਤੋਂ ਗਵਰਨਰ ਸਾਹਿਬ ਆਏ ਆ, ਉਹ ਨਸ਼ੇ ਦੇ ਖਿਲਾਫ ਇੱਕ ਦਿਨ ਨਹੀਂ ਚੁੱਪ ਬੈਠੇ।
ਬੜੇ ਉਹ ਗਰਾਊਂਡ ਲੈਵਲ ਤੇ ਕੰਮ ਕਰ ਰਹੇ, ਹਰ ਥਾਂ ਜਾਂਦੇ ਆ। ਸਰਕਾਰ ਵੀ ਕਰ ਰਹੀ ਹੈ। ਚਲੋ ਸਰਕਾਰ ਜੋ ਕਰ ਰਹੀ ਹੈ, ਅਸੀਂ ਕਹਿੰਦੇ ਸਰਕਾਰ ਕੰਮ ਕਰੇ, ਪਰ ਸਰਕਾਰ ਜਿਹੜੇ ਜਿਵੇਂ ਕਰ ਰਹੀ ਹੈ, ਗਰੀਬਾਂ ਦੇ ਇਕੱਲੇ ਘਰ ਢਾਉਣ ਨਾਲ ਨਸ਼ਾ ਖਤਮ ਨਹੀਂ ਹੋਣਾ। ਅਸੀਂ ਕਹਿੰਦੇ ਹਾਂ ਵੀ ਜਿਹੜਾ ਵੱਡਾ ਕੋਈ ਸੌਦਾਗਰ ਹੈ, ਕੋਈ ਵੀ ਹੈਗਾ, ਬਿਲਕੁਲ ਕਾਰਵਾਈ ਸਰਕਾਰ ਦੇ ਨਾਲ ਹੱਕ ਚ ਹੈ ਇਸ ਦਾ ਸਰਕਾਰ ਦੇ ਵੀ ਸਰਕਾਰ ਨਸ਼ੇ ਖਿਲਾਫ ਕੰਮ ਕਰਦੀ ਹੈ ਤਾਂ ਕਰੇ, ਹੋਣਾ ਚਾਹੀਦਾ ਹੈ। ਪਰ ਇਹਦੇ ਵਿੱਚ ਮੁੱਦਾ ਇੱਕ ਹੈ ਕਰਪਸ਼ਨ। ਕਰਪਸ਼ਨ ਤੁਸੀਂ ਦੇਖਿਆ ਵੀ ਕਿੰਨੇ ਪੁਲਿਸ ਅਫਸਰਾਂ ਨੇ ਨਸ਼ੇ ਵਾਲੇ ਫੜ ਲਏ, ਪੈਸੇ ਲੈ ਕੇ ਛੱਡ ਤੇ ਉਹ ਕਰਤਾ, ਉਹਨਾਂ ਵਿਰੁੱਧ ਕੀ ਕਾਰਵਾਈਆਂ ਕੀਤੀਆਂ ਸਰਕਾਰ ਦੱਸੇ। ਮੈਂ ਭਗਵੰਤ ਮਾਨ ਸਾਹਿਬ, ਮਾਨਯੋਗ ਮੁੱਖ ਮੰਤਰੀ ਨੂੰ ਬੇਨਤੀ ਕਰਦਾ, ਉਹ ਦੱਸੇ ਵੀ ਵੱਡੇ ਵੱਡੇ ਜਿਹੜੇ ਅਫਸਰ ਸੀ ਜਿਨ੍ਹਾਂ ਦੇ ਨਾਂ ਤੇ ਨਾਂ ਆਇਆ ਸੀ ਨਸ਼ੇ ਦੇ ਵਿਰੁੱਧ, ਉਹਨਾਂ ਦੇ ਕੀ ਕਾਰਵਾਈ ਕੀਤੀ? ਰਾਜਜੀਤ ਕਿੱਥੇ ਹੈ? ਜੇ ਉਹ ਫੌਰਨ ਕਿਤੇ ਗਿਆ ਹੈ, ਸਰਕਾਰ ਕਿਉਂ ਨਹੀਂ ਉਹਨੂੰ ਵਾਪਸ ਲੈ ਕੇ ਆਉਂਦੀ? ਉਹ ਤੋਂ ਕੋਈ ਇਨਵੈਸਟੀਗੇਸ਼ਨ ਕਰੇ, ਦੱਸੇ ਉਹ ਵੀ ਕਿਹੜੇ ਕਿਹੜੇ ਸੌਦਾਗਰ ਸੀ ਜਿਨ੍ਹਾਂ ਨਾਲ ਮਿਲਿਆ ਹੋਇਆ ਸੀਗਾ। ਇਸ ਕਰਕੇ ਸਾਡਾ ਪੰਜਾਬ, ਅਸੀਂ ਸਾਰੇ ਪੰਜਾਬੀ ਹੈ, ਸਾਡਾ ਸਭ ਤੋਂ ਵੱਡਾ ਜਿਹੜਾ ਮੁੱਖ ਮਕਸਦ ਹੈ, ਸਾਡਾ ਪੰਜਾਬ ਖੁਸ਼ਹਾਲ ਹੋਵੇ, ਅਸੀਂ ਸਾਰੇ ਲੋਕ ਰਲ ਕੇ ਕੰਮ ਕਰੀਏ। ਬੀਜੇਪੀ ਦਾ, ਸਾਡੇ ਪ੍ਰਾਈਮ ਮਿਨਿਸਟਰ ਸਾਹਿਬ ਦਾ ਇੱਕੋ ਇੱਕ ਉਹਨਾਂ ਦਾ ਮਕਸਦ ਹੈ, ਸਾਨੂੰ ਵੀ ਕਹਿੰਦੇ ਆ, ਪਾਰਟੀ ਦੇ ਉੱਪਰ ਵੀ ਹੈ ਵੀ ਆਪਾਂ ਸਾਰੇ ਮਿਲ ਕੇ ਪੰਜਾਬ ਲਈ ਕੰਮ ਕਰੀਏ। ਅਸੀਂ ਵੀ ਦੇਖੋ ਜੇ ਸਾਨੂੰ ਪੰਜਾਬੀ ਮੌਕਾ ਦਿੰਦੇ ਆ, ਤੁਸੀਂ ਦੇਖਿਓ ਅਸੀਂ 5 ਸਾਲਾਂ 'ਚ ਕੀ ਕਰਾਂ, ਕਿੰਨੇ ਕੰਮ ਕਰਾਂਗੇ। ਸਾਡਾ ਤਾਂ ਰੋਡ ਮੈਪ ਵੀ ਬਹੁਤ ਵੱਡਾ ਹੈਗਾ।
ਹਰਦੇਵ ਜੀ, 2027 ਚ ਬੀਜੇਪੀ ਇੰਡੀਪੈਂਡੈਂਟ ਲੜੇਗੀ ਜਾਂ ਸ਼੍ਰੋਮਣੀ ਅਕਾਲੀ ਦਲ ਅਲਾਇੰਸ ਹੋਣ ਦੇ ਕੋਈ ਚਾਂਸ ਹੈ?
ਬਿਲਕੁਲ, ਬੀਜੇਪੀ 117 ਦੀਆਂ 17 ਸੀਟਾਂ ਤੇ ਇਕੱਲੇ ਇਲੈਕਸ਼ਨ ਲੜੂਗੀ, ਮੈਜੋਰਟੀ ਨਾਲ ਸਰਕਾਰ ਬਣਾਊਗੀ। ਲੋਕ, ਸਾਡੇ ਪੰਜਾਬੀ ਲੋਕ, ਮੈਂ ਰੋਜ਼ ਪਿੰਡਾਂ 'ਚ ਜਾਂਦਾ, ਸਾਡੇ ਪਿੰਡਾਂ ਵਾਲੇ ਲੋਕ ਬੀਜੇਪੀ ਨੂੰ ਬਿਲਕੁਲ ਚਾਹ ਰਹੇ ਹੈ। ਉਹ ਤਾਂ ਉਡੀਕ ਰਹੇ ਵੀ 2027 ਕਦੋਂ ਆਊਗੀ। 2027 'ਚ ਭਾਜਪਾ ਨੂੰ ਪੰਜਾਬ ਦੇ ਕੋਨੇ-ਕੋਨੇ ਜਿੱਤ ਪ੍ਰਾਪਤ ਹੋਊਗੀ। ਅਸੀਂ ਪੰਜਾਬ ਦੇ ਵਿੱਚ ਆ ਕੇ, ਸੱਤਾ 'ਚ ਆ ਕੇ ਕੋਈ ਰਾਜਨੀਤੀ 'ਚ ਇਦਾਂ ਨਹੀਂ ਕਰਾਂਗੇ, ਝੂਠ ਮੂਠ ਦੀ ਰਾਜਨੀਤੀ ਨਹੀਂ ਕਰਾਂਗੇ। ਅਸੀਂ ਸਿਰਫ ਕੀ ਕਰਾਂਗੇ? ਡਿਵੈਲਪਮੈਂਟ ਦੇ ਕੰਮ, ਪੰਜਾਬ ਨੂੰ ਖੁਸ਼ਹਾਲ ਬਣਾਉਣ ਦਾ ਕੰਮ, ਪੰਜਾਬ ਤੋਂ ਨਸ਼ਿਆਂ ਦਾ ਖਾਤਮਾ, ਪੰਜਾਬ ਤੋਂ ਬੇਰੁਜ਼ਗਾਰੀ ਦਾ ਖਾਤਮਾ, ਪੰਜਾਬ ਦੇ ਵਿੱਚ ਜਿੰਨਾ ਵੀ ਸੜਕਾਂ ਹੈਗੀਆਂ, ਹੋਰ ਸਿਸਟਮ ਹੈਗਾ, ਸਾਰਾ ਅਪਡੇਟ ਕਰ ਦਿਆਂਗੇ।
ਸੋ ਧੰਨਵਾਦ ਜੀ ਬਹੁਤ ਬਹੁਤ ਸਮਾਂ ਦੇਣ ਲਈ।
ਤੁਹਾਡਾ ਵੀ ਬਹੁਤ ਧੰਨਵਾਦ।
ਸੋ ਇਹ ਸੀ ਸਾਡੇ ਨਾਲ, ਮੇਰੇ ਨਾਲ ਪੰਜਾਬ ਭਾਜਪਾ ਦੇ ਪ੍ਰੈਸ ਸੈਕਟਰੀ ਹਰਦੇਵ ਸਿੰਘ ਉਭਾ ਜੀ, ਜਿਨ੍ਹਾਂ ਦਾ ਕਹਿਣਾ ਹੈ ਕਿ 2027 ਵਿੱਚ ਇੰਡੀਪੈਂਡੈਂਟ ਬੀਜੇਪੀ ਦੀ ਪੰਜਾਬ ਸਰਕਾਰ ਬਣੇਗੀ ਤੇ ਪੰਜਾਬ ਖੁਸ਼ਹਾਲ ਸੂਬਾ ਬਣੇਗਾ। ਕੈਮਰਾਮੈਨ ਸੰਦੀਪ ਦੇ ਨਾਲ ਮੈਂ ਹਰਮਨ ਮੀਆਂਪੁਰੀ, DISHAA UPDATES news, Mohali.